ਹਾਂਜੀ 22 ਦਸੰਬਰ ਨੂੰ ਅਮਲੋਹ ਚ ਮਿਊਸਪਲ ਕਮੇਟੀ ਇਲੈਕਸ਼ਨ ਦੇ ਦੌਰਾਨ ਇੱਕ ਐਡਵੋਕੇਟ ਹਸਨ ਸਿੰਘ ਦੇ ਉੱਤੇ ਮੌਜੂਦਾ ਜਿਹੜੇ ਅਮਲੋਹ ਦੇ ਐਮਐਲਏ ਸਾਹਿਬ ਹੈਗੇ ਉਹਨਾਂ ਦੇ ਭਰਾ ਵੱਲੋਂ ਹਮਲਾ ਕੀਤਾ ਗਿਆ ਜਿਸ ਦੇ ਵਿੱਚ ਉਸ ਨੂੰ ਪੂਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਜਿਸ ਸਬੰਧ ਦੇ ਵਿੱਚ ਪੰਜਾਬ ਦੇ ਵਿੱਚ ਤਕਰੀਬਨ 5 ਵਾਰ ਪੰਜਾਬ ਲੈਵਲ ਤੇ ਜਿਹੜੀ ਹੈਗੀ ਸਟ੍ਰਾਈਕ ਰਹੀ ਵਰਕ ਨੋ ਵਰਕ ਰਹਾ ਪਰ ਉਸ ਦੇ ਬਾਵਜੂਦ ਪੰਜਾਬ ਦੀ ਪੁਲਿਸ ਫਤਿਹਗੜ ਸਾਹਿਬ ਦੀ ਪੁਲਿਸ ਨੇ ਉਹਦੇ ਕੰਨ ਦੇ ਉੱਤੇ ਜੂਨੀ ਸਰਕੀ ਔਰ ਉਹਨਾਂ ਨੇ ਕੀ ਕੀਤਾ ਕਿ ਇੱਕ ਲੰਗੜੀ ਜੀ ਐਫ ਆਈ ਆਰ ਬਹੁਤ ਪ੍ਰੈਸ਼ਰ ਪਾਉਣ ਤੋਂ ਬਾਅਦ ਜਦੋਂ ਬਾਹਰ ਕਾਉਂਸਲ ਵੀ ਵਿੱਚ ਆ ਗਈ ਉਸ ਤੋਂ ਬਾਅਦ ਉਹ ਪਰਚਾ ਦਰਜ ਕੀਤਾ ਔਰ ਉਹਦੇ ਵਿੱਚ ਵੀ ਜਿਹੜਾ ਹੈਗਾ ਐਮ ਐਲ ਏ ਦੇ ਭਰਾ ਦਾ ਨਾਂ ਨਹੀਂ ਪਾਇਆ ਗਿਆ ਔਰ ਅੱਜ ਹੁਣ ਸਾਨੂੰ ਜਿਹੜਾ ਹੈਗਾ ਪਰਸੋਂ ਪਤਾ ਲੱਗਿਆ ਕਿ 21 ਤਰੀਕ ਦਾ ਬਕੂਆ ਔਰ 22 ਤਰੀਕ ਦੇ ਵਿੱਚ ਹਸਨ ਸਿੰਘ ਔਰ ਹਸਨ ਸਿੰਘ ਦੇ ਭਰਾ ਦੇ ਉੱਤੇ ਸਾਰੇ ਪਰਿਵਾਰ ਦੇ ਉੱਤੇ ਸਟ੍ਰੈਚਿੰਗ ਦਾ ਔਰ ਮਾਰਕੁੱਟ ਦਾ ਉਲਟਾ ਪਰਚਾ ਦਰਜ ਕਰਕੇ ਔਰ ਮੈਂ ਦੱਸਣਾ ਚਾਹੁੰਦਾ ਕਿ ਹੁਣ ਤੱਕ ਉਹ ਐਫ ਆਈ ਆਰ ਜਿਹੜੀ ਹੈਗੀ ਆ ਅਪਲੋਡ ਨਹੀਂ ਕੀਤੀ ਗਈ ਹੁਣ ਤੱਕ ਉਹ ਮੈਜਿਸਟ੍ਰੇਟ ਸਾਹਿਬ ਦੇ ਸਾਹਮਣੇ ਜਿਹੜੀ ਹੈਗੀ ਆ ਦਿੱਤੀ ਨਹੀਂ ਗਈ ਇਸ ਕਰਕੇ ਜਦੋਂ ਇਹ ਸਾਰੀ ਗੱਲ ਦਾ ਪਤਾ ਲੱਗਿਆ ਪਹਿਲਾਂ ਵੀ ਅ ਅਨਰਬਲ ਜਿਹੜੇ ਹੈਗੇ ਆ ਸਾਡੇ ਇਨਸਪੈਕਟਿੰਗ ਜੱਜ ਉਹਨਾਂ ਤੋਂ ਕੱਲ ਦਾ ਟਾਈਮ ਵੀ ਲਿਆ ਵਾ ਹੈਗਾ ਉਸ ਤੋਂ ਬਾਅਦ ਅੱਜ ਜਿਹੜੀ ਜਿਹੜਾ ਵਰਕ ਸਸਪੈਂਡ ਕੀਤਾ ਗਿਆ ਇਹ 15 ਤੱਕ ਜਿਹੜਾ ਹਲੇ ਦੱਸਿਆ ਗਿਆ 15 ਤੋਂ ਬਾਅਦ ਜਿਹੜਾ ਹੈਗਾ ਇਹਨੂੰ ਕੰਟੀਨਿਊ ਕਰਿਆ ਜਾਊਗਾ ਪੰਜਾਬ ਲੈਵਲ ਤੇ ਕਰਿਆ ਜਾਊਗਾ ਜਿਹੜੀ ਕਾਰਵਾਈ ਉਸ ਤੋਂ ਬਾਅਦ ਜਿਹੜੀ ਕਿ ਪਿਛਲੇ ਦਿਨਾਂ ਦੇ ਵਿੱਚ ਵਕੀਲ ਸਹਿਬਾਨ ਨੇ ਸੋਚ ਲਿਆ ਸੀ ਕਿ ਅੱਜ ਹਾਈ ਕੋਰਟ ਵੱਲ ਨੂੰ ਜਿਹੜਾ ਹੈਗਾ ਉਹਦਾ ਰੁਕ ਅਖਤਿਆਰ ਕਰਿਆ ਜਾਵੇ ਪਰ ਉਹ ਹਾਈ ਕੋਰਟ ਦਾ ਰੁਕ ਹੈ ਜਿਹੜਾ ਮੈਨੂੰ ਲੱਗਦਾ ਕਿ ਇਹ ਇਹ ਜਿਹੜਾ ਸਾਡਾ ਚੱਲ ਰਿਹਾ ਜਿਹੜਾ ਕਾਰਵਾਈ ਹੈਗੀ ਆ ਇਹ ਹੋਰ ਮੰਗੂਗੀ ਔਰ ਇਸ ਨੂੰ ਜਿਹੜਾ ਹੈਗਾ ਹੁਣ ਸਲੋ ਨਹੀਂ ਕੀਤਾ ਜਾਊਗਾ ਲਗਾਤਾਰ ਜਾਰੀ ਰਹੂਗੀ 15 ਫਰਵਰੀ ਤੱਕ ਲਗਾਤਾਰ ਜਾਰੀ ਰਹੂਗੀ ਉਸ ਤੋਂ ਬਾਅਦ ਜਿਹੜੀ ਹੈਗੀ ਆ ਕੱਲ ਨੂੰ ਇਨਸਪੈਕਟਰ ਜਾਇਜ ਨੂੰ ਮਿਲਣ ਤੋਂ ਬਾਅਦ ਅਗਲਾ ਫੈਸਲਾ ਕੀ ਕਰਨਾ ਹੈ ਉਹ ਫਿਰ ਅਗਲਾ ਕੀ ਆਜ ਪੰਜਾਬ ਲੈਵਲ ਦੀ ਆ ਫਿਰ ਜ਼ਿਲ੍ਹਾ ਲੈਵਲ ਦੀ ਆਜੀ ਜ਼ਿਲ੍ਹਾ ਲੈਵਲ ਦੀ ਆ ਲੁਧਿਆਣਾ ਔਰ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਲੈਵਲ ਦੀ ਇਸ ਤੋਂ ਬਾਅਦ ਜਿਹੜੀ ਹੈ ਕਿ ਪੰਜਾਬ ਲੈਵਲ ਦੀ ਗੱਲ ਦੱਤੀ ਜਾਊਗੀ